ਇਹ ਕੱਲ ਐਸਐਚਓ ਸਿਟੀ ਟੂ ਗਰਮੀਤ ਸਿੰਘ ਐਸਐਚਓ ਕੋਲ ਇਨਫੋਰਮੇਸ਼ਨ ਆਈ ਕਿ ਇੱਕ ਗੱਡੀ ਨੰਬਰ DL10CA8029 골ਡਨ ਕਲਰ ਦੀ ਹੈ ਜਿਸ ਨੂੰ ਸੁਧੀਰ ਕੁਮਾਰ ਪੁੱਤਰ ਰਮੇਸ਼ ਚੰਦ ਦਾ ਇਹ ਬਰੇਜੀ ਦਾ ਰਹਿਣਾ ਹੈ ਇਹਦੇ ਨਾਲ ਤਿੰਨ ਹੋਰ ਬੰਦੇ ਨੇ ਸੌਰਵ ਪੁੱਤਰ ਨਰੇਸ਼, ਰੋਸ਼ਨ ਲਾਲ ਪੁੱਤਰ ਮੁਲਖਰਾਜ ਇਹ ਆਪਣੇ ਪਾਇਲ ਦਾ ਹੈਗਾ ਇੱਕ ਮਨਪ੍ਰੀਤ ਪੁੱਤਰ ਬਲਵੀਰ ਸਿੰਘ ਹੈ ਪੀਰਖਾਨਾ ਰੋਡ ਰਵੀਦਾਸ ਮੰਦਰ ਦੇ ਕੋਲ ਇਥੋਂ ਦਾ ਇੱਕ ਬੰਦਾ ਖੰਨੇ ਦਾ ਚਾਰੋਂ ਬੰਦੇ ਵੀ ਜੀ ਭਾਰੀ ਮਾਤਰਾ ਜਫੀਮ ਲੈ ਕੇ ਮਿਲਟਰੀ ਗੌਰ ਕੋਲ ਅਮਰੋਚ ਚੌਕ ਕੋਲ ਆ ਰਹੇ ਨੇ ਤੇ ਇਮੀਡੀਏਟਲੀ ਗੁਰਮੀਤ ਸਿੰਘ ਨੇ ਸੰਬੰਧੀ ਐਫਆਰ ਨੰਬਰ 94 ਦਰਜ ਕੀਤੀ ਤੇ ਜਾ ਕੇ ਜਦੋਂ ਗੱਡੀ ਦੀ ਤਲਾਸ਼ੀ ਲਈ ਮੇਰੀ ਹਾਜ਼ਰੀ ਵਿੱਚ ਤਾਂ 3 ਕਿਲੋ ਫੀਮ ਬਰਾਮਦ ਹੋਈ ਹੈ ਇਹਨਾਂ ਤੇ ਪਹਿਲਾਂ ਵੀ ਇੱਕ ਦੋ ਦੋ ਪਰਚੇ ਦਰਜ ਨੇ ਦੇ ਅਥੋਂ ਬਰੇਲੀ ਤੋਂ ਲਿਆ ਕੇ ਇਹਨਾਂ ਸੋਚੇ ਵੀ ਇਲੈਕਸ਼ਨ ਚ ਚੈਕਿੰਗ ਘੱਟ ਹੋਊਗੀ ਇਸ ਕਰਕੇ ਵੀ ਅਸੀਂ ਲਿਆ ਕੇ ਵੇਚ ਸਕੀਏ ਤਾਂ ਨਕ ਇਹਨਾਂ ਨੂੰ ਇਨਫੋਰਮੇਸ਼ਨ ਮਿਲ ਗਈ ਤੇ ਇਹਨਾਂ ਨੇ 3 ਕਿਲੋ ਫੀਮ ਬਰਾਮਦ ਕੀਤੀ ਹੈ ਸਰ ਹੋਰ ਵੀ ਕੁਝ ਬਰਾਮਦ ਹੋਇਆ ਇਹਨਾਂ ਤੋਂ ਇਹਨਾਂ ਤੋਂ 1 ਲੱਖ ਰੁਪਇਆ ਜਿਹੜੀ ਹੈਗੀ ਡਰੱਗ ਮਨੀ ਰਿਕਵਰ ਹੋਈ ਹੈ ਇਹ ਤੁਹਾਨੂੰ ਦਿਖਾ ਰਹੇ ਨੇ ਆਹ ਲੱਖ ਰੁਪਇਆ ਜਿਹੜੀ ਹੈਗੀ ਇਹ ਡਰੱਗ ਮਨੀ ਇਹਨਾਂ ਤੋਂ ਰਿਕਵਰ ਕਰਾਈ ਹੈ ਜੇ ਨਿਕਲ ਲੋ ਫੀਸ ਜੀ ਹੋਰ ਵੀ ਸ਼ਾਇਦ ਸਾਨੂੰ ਬਰਾਮਗੀ ਹੋ ਸਕੇ ਅਸੀਂ ਦੋ ਦਿਨ ਦਾ ਇਹ ਪੁਲਸ ਮੰਨ ਲਿਆ। ਅੱਗੇ ਦੱਸੇ ਜਿਹਨਾਂ ਨੇ ਵੀ ਕਿਨੂੰ ਸਪਲਾਈ ਕਰਨੀ ਸੀ ਉਹ ਅਸੀਂ ਵੈਰੀਫਾਈ ਕਰਦੇ ਹਾਂ ਦੋ ਬੰਦੇ ਤਾਂ ਇੱਥੋਂ ਦੀ ਆ ਜਿਹੜੇ ਜਿਨ੍ਹਾਂ ਨੇ ਲੈਣੀ ਸੀਗੀ ਇਹ ਇਕੱਠੇ ਚਾਰੋਂ ਨਾਲ ਆਏ ਸੀਗੇ। ਦੋ ਬਰੇਲੀ ਦੇ ਹੈਗੇ ਨੇ ਦੋ ਆਪਣੇ ਖੰਨੇ ਦੇ ਹੈਗੇ ਨੇ ਇੱਕ ਪਾਇਲ ਦਾ ਇੱਕ ਖੰਨੇ ਦਾ।